थोड़ा जो जाया ना रगड़ा जमानत कराइया जबत फिर मने में हां वे लोक क्योंकि लोकतंत्र लोग जो तीक छोटे समझ लग गए ना फिर लोग कहें कोई गल नहीं करा हिसाब ਚਲੋ ਅੱਜ ਦੁਨੀਆ 'ਚ ਨਹੀਂ ਹੈਗੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ਼ ਦੇਵੇ ਚੀਲਾ दीक्षित 15 ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ ਜਦੋਂ ਆਖਰੀ ਜਦੋਂ 2000 13 ਵਾਲੀ ਇਲੈਕਸ਼ਨ ਸੀ ਤਾਂ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ ਤਾਂ ਉਹਦੇ ਵਿਰੁੱਧ ਕੇਜਰੀਵਾਲ ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ 'ਚ ਉਹ ਨਵੀਂ ਪਾਰਟੀ ਸੀ ਪਾਰਟੀ ਤਾਂ ਬਣੀ ਨੂੰ ਹੋਏ 6 ਮਹੀਨੇ ਵੀ ਨਹੀਂ ਹੋਏ ਸੀ ਤੇ ਵੋਟ ਪਾਉਣ ਗਈ ਆਪਦੀ ਬੂਥ ਤੇ ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ ਜਿੱਥੇ ਉਹਦੀ ਵੋਟ ਸੀ ਬਾਹਰ ਨਿਕਲਦੇ ਨੂੰ ਪੱਤਰਕਾਰਾਂ ਨੇ ਪੁੱਛਿਆ ਕੇਜਰੀਵਾਲ ਕਾ ਕੋਈ ਅਸਰ ਤੋਂ ਨਹੀਂ ਪੜੇਗਾ ਉਹ 15 ਸਾਲ ਤੋਂ ਮੁੱਖ ਮੰਤਰੀ ਉਹ ਲੋਕਾਂ ਨੂੰ ਕੀ ਸਮਝਦੀ ਹੈ ਕਹਿੰਦੀ ਕੇਜਰੀਵਾਲ ਹੂ ਇਜ਼ ਕੇਜਰੀਵਾਲ ਇਹ ਕੌਣ ਹੈ ਵੀਰੋ 4 ਦਿਨਾਂ ਬਾਅਦ ਰਿਜ਼ਲਟ ਆ ਗਿਆ ਮੁਰਕੇ ਸਾਰੀ ਜ਼ਿੰਦਗੀ ਨਹੀਂ ਬੋਲੀ ਵੀ ਹੋਏ ਜੇ ਕੇਜਰੀਵਾਲ ਆਏ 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 ਕਰਾਂਗੇ ਡਾਇਲੋਗ ਤਾਂ ਆਏ ਹੁੰਦਾ ਸੋ ਲੋਕਾਂ ਨੂੰ ਇਸ ਦਾ ਪਾਈ ਤੁਹਾਡੇ ਚਰਨਾ ਚਾ ਯਾਰ ਵੱਡੇ ਮੰਨਦੇ ਆ ਤੁਹਾਨੂੰ ਹੈਗੇ ਵੀ ਵੱਡੇ ਹੋ ਮਾਣ ਸਤਕਾਰ ਚ ਵੱਡੇ ਹੋ ਅਕਲਾਂ ਚ ਵੱਡੇ ਹੋ ਉਹਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ ਕਿਰਦਾਰਾਂ ਨਾਲ ਵੱਡਾ ਹੁੰਦਾ ਹੈ ਆਦਮੀ بڑا ਸਾਲੋਂ ਸੇ ਨਹੀਂ ਆਦਮੀ بڑا ਖਿਆਲਾਂ ਸੇ ਹੁੰਦਾ ਹੈ ਖਿਆਲ ਵੱਡੇ ਥੋੜੇ ਬਈ ਅਜਾ ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲਈਆਂ 14 ਫਿਰ 15 ਚ ਗਏ ਉਥੇ ਦਿੱਲੀ ਲੜਨਾ ਫਿਰ 17 ਫਿਰ 19 ਫਿਰ ਭਾਈ ਹੁਣ 24 ਆ ਗਈ ਇੱਕ ਥੋੜਾ ਇਹ ਨਹੀਂ ਪਤਾ ਲੱਗਦਾ ਬਿ ਸਲਾਹ ਕਦੋਂ ਕਰਦੇ ਹਾਂ ਵੀ ਕਿਹੜਾ ਮੰਨ ਜਣਾ ਨਾ ਕਦੇ ਨਹੀਂ ਮੈਂ ਦੇਖਿਆ ਲੋਕ ਬਿਆ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਵੋਟ ਕਿਹਨੂੰ ਪਾਉਣੀ ਹੈ ਕਦੇ ਨਹੀਂ ਦੇਖਿਆ ਨਾ ਤੁਸੀਂ ਦੇਖਿਓ ਨੇ ਪਤਾ ਨਹੀਂ ਕਦੋਂ ਕੁ ਕਰਦੇ ਹਾਂ ਅੱਖਾਂ ਅੱਖਾਂ ਨਾਲ ਹੀ ਕਰ ਲੈਨੇ ਹੋ ਕਿਵੇਂ ਹਾਂ ਠੀਕ ਹੈ ਫਿਰ ਐਦਕੀ ਹਾਂ ਚਲੋ ਜੀ ਕੋਈ ਨਾ ਕੋਈ ਤਮਾਚਾ ਗਿਆ ਕਰ ਉਹੀ ਰਿਜ਼ਲਟ ਹੁੰਦਾ ਹੈ ਉਹੀ ਰਿਜ਼ਲਟ ਹੁੰਦਾ ਆ ਕਹਿੰਦੇ ਨਾ ਕਾਂਗਰਸ ਵਾਲੇ ਉਹ ਕਹਿੰਦੇ ਮਾਨ ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲੋ ਤੁਸੀਂ ਅਸੀਂ ਕੀ ਕਰਦੇ ਆ ਕਾਂਗਰਸ ਦਾ ਸਾਡਾ ਉਹੀ ਕੱਦੜਵਾਹੇ ਚ ਮੈਂ ਕੀ ਤਰੀਕਾ ਬਈ ਕਹਿੰਦੇ ਰਾਤੂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਨੇ ਉਹਨਿਆਂ ਰੰਗ ਦਾਂਗੇ ਗਿੱਦੜਵਾਹੇ ਨੂੰ ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦਿਆਂਗੇ ਪੋਸਟਰ ਲਾ ਦਿਆਂਗੇ ਘਰਾਂ ਦੇ ਮੂਹਰੇ ਕਹਿੰਦੇ ਜਦੋਂ ਘਰ ਤੇ ਝੰਡੀ ਲੱਗ ਜੇ ਮਾਨ ਸਾਹਿਬ ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ ਮੈਂ ਕਹਾ ਕਮਲੀ ਸਮਝੇ ਕਿ ਦੜਬਾਏ ਵਾਲਿਆਂ ਨੂੰ ਮੈਂ ਕਹਾ ਲੋਕ ਤੁਹਾਡੇ ਤੋਂ ਵੀ ਤੇਜ ਨੇ ਕਹਿੰਦੇ ਕਿਵੇਂ ਪਹਿਲਾਂ ਵਾਲੀ ਖੁਸ਼ ਪਹਿਮੀ ਚ ਨਾ ਰਹੇ ਜਿਓ ਮੈਂ ਕਿਹਾ ਕਹਿੰਦੇ ਕਿਵੇਂ ਮੈਂ ਕਹਾ ਲੋਕ ਅੱਜ ਕੱਲ ਇੰਨੇ ਤੇਜ ਨੇ ਕਰੇ ਚੰਡੀ ਹੋਰ ਦੀ ਮੋਟਰਸਾਈਕਲ ਤੇ ਹੋਰ ਦੀ ਜੇਬ ਤੇ ਬਿੱਲਾ ਹੋਰ ਦਾ ਖਾਣ ਪੀਣ ਕਿਸੇ ਹੋਰ پارٹی ਵੱਲੋਂ ਰੈਲੀ 'ਚ ਕਿਸੇ ਹੋਰ ਦੀ ਚ ਨਾਰੇ ਕਿਸੇ ਹੋਰ ਦੇ ਅੰਦਰ ਜਾ ਕੇ ਕੋਗਾ ਚਿੱਤ ਕਿਸੇ ਹੋਰ ਦੇ ਹੀ ਕਰਿਆ ਹੁੰਦੇ ਆਂ ਐਂ ਕਰਦੇ ਹੋ ਨਾ ਮੈਂ ਕਹਾਂ ਨਾ ਸਮਝੋ ਤੁਸੀਂ ਕਮਲੇ ਨਾਲ ਸਮ ਸੋ ਗਲਤ ਫਹਮੀਆਂ ਚ ਫਿਰਦੇ ਆ ਵੀਰੋ ਸੋ ਪਹਿਲ ਆਈ ਜਾਣੇ ਵਾਲਿਓ ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰ ਗਏ ਆਪਾਂ 2022 ਵੇਲੇ ਚਲ ਕੋਈ ਨਹੀਂ ਪ੍ਰਮਾਤਮਾ ਨੇ ਮੌਕਾ ਦੇਤਾ ਅਜੇ ਢਾਈ ਸਾਲ ਪਏ ਨੇ ਉਦੋਂ ਗਾਹਲੇ ਵੀ ਪ੍ਰਮਾਤਮਾ ਕਰੂਗਾ ਚੰਗੇ ਕੰਮ ਕਰਾਂਗੇ ਗਾਹਲੇ ਵੀ ਦੇ ਦੋਗੇ ਪਰ ਐਨਾ ਮੇਰੀ ਗਰੰਟੀ ਹੈ ਜਿਹੜੇ ਢਾਈ ਆਪਾਂ ਮੰਗ ਰਹੇਗੇ ਆਪਾਂ ਸਪੀਡ ਡਬਲ ਕਰ ਦਾਂਗੇ ਜਿਵੇਂ ਮਿਸਤਰੀ ਦੋ ਲਾ ਦੋ ਫਿਰ ਜੇਰਾ ਦੇ ਘਟ ਘਟ ਦੇਨੇ ਵੀ ਦੋ ਮਿਸਤਰੀ ਲਾ ਲਓ ਚਾਰ ਇੱਕ ਦਾ ਮਸਾਲਾ ਪਾ ਲਓ ਕਿਰਾਂ ਨਵੇੜੀਏ ਕੰਮ ਇਹ ਕਿਰਾਂ ਲੈਂਟਰ ਤੇ ਲਿਆਓ ਇਹਨੂੰ ਜਿਹੜੇ ਢਾਈ ਪਿਛਲੇ ਆਪਾਂ ਥੋੜਾ ਜਿਹਾ ਮਾਗਰ ਰਹਿ ਗਏ ਸਪੀਡ ਡਬਲ ਕਰ ਲਾਂਗੇ ਨਜ਼ਾਰਾ ਪੰਜ ਜਿ ਨਹੀਂ ਆਊਗਾ। ਡਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ। ਨਹੀਂ ਤਾਂ ਕੀ ਹੁੰਦਾ? ਆ ਜਾਂਦੇ ਆ ਲੋਕ ਜਿੱਤਣ ਨਹੀਂ ਜਿੱਦੇ ਚਲੇ ਜਾਂਦੇ ਆ ਬਸ। ਪਰ ਡਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49 1000 5000 ਬੋਰਡ ਦੋ ਦੋ ਵਾਰੀ ਪੈ ਗਈ ਵੀ ਮੈਂ ਉਹਨਾਂ ਲੋਕਾਂ ਦਾ ਸਹਾਨ ਨਹੀਂ ਦੇ ਸਕਦਾ ਵੀ ਮੇਰਾ ਕੰਮ ਪਮ ਆਪਦਾ ਨਿੱਜੀ ਹੋਵੇ ਮੈਨੂੰ ਜਵਾਬ ਦੇ ਦਿਓ ਮੇਰੇ ਲੋਕਾਂ ਨੂੰ ਜਵਾਬ ਨਾ ਦਿਓ ਮੈਂ ਮੈਂ ਕਹੇ ਕੋਈ ਗੱਲ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ ਨੀ ਤਾਂ ਅਗਲਾ ਹਰੇਕ ਆਪ ਦਾ ਘਰੇ ਆ ਮੈਂ ਅਬ ਆਪਦੇ ਘਰੇ ਕੁੰਡਾ ਲਾ ਕੇ ਸੌ ਜਾਂਦੇ ਆ ਵੀ ਮੈਂ ਵੱਡਾ ਮੈਂ ਕੀ ਲੈਣਾ ਪਹਿਲਾਂ ਲੋੜੀਆਂ ਹੁੰਦੀਆਂ ਸੀ ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵਾਂਗੇ ਅਸੀਂ ਵੀ ਜਾਂਦੇ ਆ ਜਾਂਦੇ ਰਹੇ ਆ ਛੋਟੇ ਹੁੰਦੇ ਪਾਥੀਆਂ ਮੰਗਣ ਤੁਹਾਡੇ ਕੋਠੇ ਉੱਤੇ ਡੱਬੀ ਤੁਹਾਡੇ ਮੁੰਡੇ ਹੋਣਗੇ 26 ਸਾਡੀ ਲੋੜੀ ਮਨਾ ਦੋ ਲਾ 26 ਮੁੰਡੇ ਹੋਣਗੇ ਦੋ ਪਾਲੇ ਨਹੀਂ ਜਾਂਦੇ ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ ਜੁਆਕ ਸੀ ਕਿ ਸਾਨੂੰ ਕੋਈ ਦੱਸਿਆ ਕਿਸੇ ਨੇ ਕਹਿੰਦੇ ਐਂ ਕਹੀਦਾ ਹੁੰਦਾ ਪਾਥੀਆਂ ਦੋ ਲੈ ਕੇ ਉੱਥੇ ਆ ਇੱਥੇ ਲੋੜੀਆਂ ਬੜਦੀਆਂ ਸੀ ਸਾਰਾ ਪਿੰਡ ਆਉਂਦਾ ਸੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜੜ ਚੁੱਲ੍ਹੇ ਪਾ ਹੁਣ ਹਰੇਕ ਦੀ ਆਪ ਦੇ ਘਰੇ ਲੋੜੀ ਹੈ ਇੰਟਰਨੈਟ ਤੇ ਲੋੜੀ ਹੈ ਕੰਪਿਊਟਰ 'ਤੇ ਸਿੱਖ ਲੈਂਦੇ ਨੇ ਕਿਉਂਕਿ ਆਪਸੀ ਪਿਆਰ ਘਟ ਗਿਆ ਮੇਲ-ਜੋਲ ਘਟ ਗਿਆ, ਗੁੱਸੇ-ਗਿਲੇ ਵੱਧ ਗਏ, ਲੜਨ ਲੱਗ ਗਏ। ਨਾ ਪੁੱਤ ਇਹ ਜੇ ਵੇਲੇ ਬਾਹਰ ਨਾ ਜਾਇਓ ਲੜ ਪੋਗੇ। ਸੁਪਿੰਡਾਂ ਦਾ ਜਿਹੜਾ ਏਕਾ ਤੋੜਦਾ ਇਹਨਾਂ ਨੇ, ਇਹਨਾਂ ਨੇ ਤੋੜਿਆ ਆ ਲੀਡਰਾਂ ਨੇ। ਧੜੇ ਬਣਾਤੇ। ਹਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ। ਕਾਂਗਰਸੀ ਤੇ ਕਾਲੀ ਇਕੱਠੇ ਰੋਟੀ ਖਾਈ, ਯਾਨੀ ਇੱਕੋ ਟੇਬਲ ਤੇ ਬੈਠੇ ਨਾਲੇ ਹੱਸਣ ਉੱਚ-ਉੱਚ ਆਤ। ਮੈਂ ਕਿਹਾ ਕਿੱਧਰ ਕਹਿੰਦੇ ਜੀ ਡਿਨਰ ਕਰਨ ਆਇਆ ਮੈਂ ਕਿਹਾ ਵੀ ਤੁਸੀਂ ਤਾਂ ਆਪਸ ਚ ਆਏ ਹੋ ਯਾਰ ਸਾਨੂੰ ਤਾਂ ਪਿੰਡਾਂ ਚ ਆਏ ਲੱਗਦਾ ਵੀ ਜੇ ਆਪਸ ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ ਕਹਿੰਦੇ ਨਹੀਂ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾਰ ਰੱਖੇ ਨੇ ਫਿਰ ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਆ ਛੱਡ ਪਰੇ ਬਣ ਜਾਣਾ ਭੋਗਾਂ ਤੇ ਜਾਣੋਂ ਹਟ ਗਏ ਆਪ ਇਕੱਠੇ ਬੈਠ ਰਹਿੰਦੇ ਨੇ ਉੱਥੇ सो भीर जे और आप चटे हो सकते ने तु इत आप चटे हो जाओ पिंड वास्ते कठे हो जाओ तुम रिजल्ट देख लो फिर की तो में जो लो हो जो बानवे च लोग कटे हो गए बानवे सीटा वास्ते लोग कट्ठे हो गए क्या देख लो फिर की हाल है ये जित जाते सीधा चंडीगढ़ तू कौन मैं कौन ਓਏ ਡੈਡ ਇਹਨਾਂ ਦੇ ਇਤਿਹਾਰ ਜਿੱਡੀਆਂ ਜਿਹੜੀਆਂ ਇਹਨਾਂ ਨੇ ਘਰਾਂ ਦੀਆਂ ਕੰਦਾ ਨੇ ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ ਬਿਜਲੀ ਵੀ ਛੱਡਦੇ ਹੋਣਗੇ ਵਿੱਚ ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ ਓਏ ਡੈਡ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ ਚਾਰ ਚਾਰ ਜਾਣੇ ਕੂ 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 ਕਰਕੇ ਦਰਵਾਜ਼ਾ ਬੰਦ ਕਹਿੰਦੇ ਹੁਣ ਨਹੀਂ ਖੋਲਣਾ ਲੋਕ ਨਾ ਆ ਜਾਣ ਕਿਤੇ ਪੌਣੇ 5 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ ਰਾਜੇ ਬੜਿੰਗ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲਗ ਵਾਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ ਲੋਕਾਂ ਕੋਲੇ ਜਾਣਾ ਪੂ ਦਰਵਾਜ਼ਾ ਖੋਲਣਾ ਪੈਣਾ ਕਹਿੰਦੇ ਖੋਲ ਲੋ ਕੂੰ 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 ਕਰਕੇ ਖੋਲਿਆ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਆ ਰਹੀ ਆ ਰਹੀ ਆ ਰਹੀ ਨਾਲ ਦੇਖ ਲੋ ਠੀਕ ਕਰਕੇ ਜਦੋਂ ਮਾਰੇ ਧੱਕੇ ਜੇ ਕਹਿੰਦੇ ਲੱਕੜ ਨਹੀਂ ਫੁੱਲੀ ਜੀ ਲੋਕ ਬਾਹਰੋਂ ਲਾਗੇ ਜੀ ਕਹਿੰਦੇ ਬੈਠਿਰੋ ਅੰਦਰ ਹੀ ਉਹ ਬੈਠੇ ਅੰਦਰ ਹੀ ਹਣੋਂ ਲੋਕਾਂ ਨੇ ਬਾਹਰੋਂ ਲਾਤੀ ਫਿਰੋ ਪਬਲਿਕ ਐ ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਮੈਂ ਵੀ ਫਿਲਮਾਂ ਚੋਂ ਟੈਲੀਵਿਜ਼ਨ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ ਕੋਈ ਵਕੀਲ ਕਿਸੇ ਦਾ ਆਪਦਾ ਬਿਜ਼ਨਸ ਸਾਰੇ ਛੱਡੀ ਫਿਰਦੇ ਆ ਪੈਸੇ ਕਮਾਉਣ ਨਹੀਂ ਆਏ ਲੋਕ ਕਮਾਉਣ ਆਏ ਆ ਇੱਜ਼ਤਾਂ ਕਮਾਉਣ ਆਏ ਆ ਬਸ ਹੋਰ ਕੁਝ ਨਹੀਂ ਕਮਾਉਣ ਆਏ ਪਹਿਲਾਂ ਮੈਂ ਪਿੰਡ ਚ ਜਾਂਦਾ ਸੀ ਕਿਤੇ 2.5 ਲੱਖ ਰੁਪਇਆ ਲੈ ਕੇ ਜਾਂਦਾ ਸੀ ਕਲਾਕਾਰ ਸੀ ਨਾ ਮੈਂ ਹੁਣ ਦੇਖੇ ਜਾਨਾ ਆ ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ ਮੰਗ ਪੱਤਰ ਪਿੰਡ ਦਾ ਵੀ ਪਰਿਵਾਰ ਖਾਨਾ ਬੰਦ ਪਿਆ ਹੈ ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ ਚਲੋ ਕੋਈ ਨਹੀਂ ਥੋੜਾ ਪੈਸਾ ਤੁਹਾਨੂੰ ਹੀ ਦੇਣਾ ਹੈ ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ ਥੋੜਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ ਜਦੋਂ ਕੋਡ ਖਤਮ ਹੋ ਗਿਆ ਪੈਸੇ ਆ ਜਾਣ ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ ਜਿਹੜਾ ਪੈਸਾ ਆਇਆ ਨਾ ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ ਥੋੜਾ ਕੰਮ ਹੋ ਰਿਹਾ ਹੈ ਚਾਹੇ ਛਪੜਾਂ ਦਾ ਟੋਬਿਆਂ ਦਾ ਜੋ ਨਿਕਾਸੀ ਦਾ ਜੋ ਜੋ ਤੁਸੀਂ ਕਹਿੰਦੇ ਹੋ ਮੋਗਿਆਂ ਦੀਆਂ ਪਾਈਪਾਂ ਦਾ ਸਭ ਹੋ ਜੂਗਾ ਇਸੇ ਕਰਨ ਇਸੇ ਆਹੀ ਕੰਮ ਤਾਂ ਕਰਨਾ ਆ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦੇ ਨੇ ਪੁੱਛ ਕੇ ਦੇਖ ਲਿਓ ਉਹਨਾਂ ਨੂੰ ਕਿ ਮੋਗਾ ਕੀ ਹੁੰਦਾ ਹੈ ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੁੰਦਾ ਹੈ ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ 2 ਇੰਚ ਕਿਤੇ ਉੱਚਾ ਚੱਕਿਆ ਜਾਵੇ ਬੰਦਾ ਵੜ ਦਿੰਨੇ ਆਪਾਂ ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ ਉਹ ਨੱਕੇ ਦਾ ਮੁੱਲ ਕੀ ਹੈ ਜਿਹਨੂੰ 12 ਮਿੰਟ ਦੀ ਵਾਰੀ ਹੈ ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ ਖੇਤਾਂ 'ਚ ਨਹਿਰਾਂ ਖਤਮ ਉਹਨਾਂ ਨੂੰ ਕੀ ਪਤਾ ਯਾਰ ਨੂੰ ਸੁਣੋ ਜੀ ਤਾਂ ਥੋਡੇ ਵਰਗੇ ਆ। ਥੋਟ ਐਂ ਰਹਾਂਗੇ। ਲੈ ਸ਼ਰਤ ਲਾ ਲਓ ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਂਸਲ ਹੋ ਜਾਂਦੇ ਸਾਰੇ। ਕੋਈ ਨਹੀਂ ਚੰਡੀਗੜ੍ਹੋਂ 4 ਘੰਟੇ ਬਹੁਤ ਔਖੀ ਮੁਸ਼ਕਲ ਆ। ਜਾਣਾ ਨਹੀਂ। ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਆਂ। ਆਗੇ ਦੋ ਪਿੰਡਾਂ 'ਚ ਹੋਰ ਜਾਊਂਗਾ। ਕੱਲ ਨੂੰ ਉਧਰ ਜਾਊਂਗਾ ਬਾਬਾ ਨਾਨਕ ਵਾਲੇ ਪਾਸੇ। ਜਿੰਨਾ ਜਿਰ ਜਮਾ ਜੜਾ ਨਹੀਂ ਪਟੇ ਜਾਂਦੀਆਂ ਨਾ ਮੈਂ ਨਹੀਂ ਬੰਦਾ ਉਹਨਾਂ ਚਰੇ ਨਾ ਮੈਂ ਜੜਾਂ ਪਟਣ ਦੀ ਡਿਊਟੀ ਲਾਈ ਹੈ ਨਾ ਦੁਖੀ ਕਰ ਲਿਆ ਯਾਰ ਇਹਨਾਂ ਨੇ 77 ਸਾਲ ਹੋ ਗਏ ਮੁਲਕ ਨੂੰ ਯਾਦ ਹੋਏ ਨੂੰ 77 ਸਾਲ ਆ ਫਿਰਦੇ ਆ ਉੱਥੀ ਆ ਸਾਡੇ 30 30 ਸਾਲ ਦੇ ਜਵਾਕਾਂ ਨੇ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਿਖਾ ਸਮਾਨ ਬਾਣੀ ਚ ਲਿਖਿਆ ਆ ਮਾਂਵਾਂ ਦਾ ਅੰਨੀਆਂ ਹੋ ਗਿਆ ਚੁੱਲਿਆਂ 'ਚ ਫੂਕਾਂ ਮਾਰ ਮਾਰ ਸ਼ਾਇਦ ਜੂਨ ਸੁਦਰ ਜੇ ਸ਼ਾਇਦ ਜਵਾਕ ਨੂੰ ਕੋਈ ਨੌਕਰੀ ਮਿਲ ਜੇ ਨਾ ਕੋਈ ਦਿੱਤੀ ਨੌਕਰੀ ਨਾ ਲੈ ਨਾ ਆਪ ਦਿਆਂ ਨੂੰ ਹੀ ਆਪ ਦਿਆਂ ਨੂੰ ਹੀ ਤਾਪ ਦਿਆਂ ਨੂੰ ਹੁਣ ਜਦੋਂ ਅਸੀਂ ਆ ਗਏ ਲੈ ਕਰੋ ਪੱਤਰਕਾਰ ਵੀਰ ਬੈਠੇ ਨੇ ਮੇਰਾ ਨਾਂ ਲੈ ਦਿਓ ਆ ਵੱਡੇ ਵੱਡੇ ਲੀਡਰਾਂ ਕੋਲੇ ਚੀਕ ਮਾਰ ਦੇਣਾ ਉਹਦਾ ਨਾਂ ਨਹੀਂ ਮੈਂ ਦੱਸੂਗੀ ਕਿ ਕਹਿੰਨਾ ਉਹਨੂੰ ਯਾਰ ਮੈਂ ਸੱਚ ਦੱਸ ਦੇਣਾ ਅਸਲ 'ਚ ਮੈਂ ਬੋਲਦਾ ਸੱਚ ਠੀਕ ਹੈ ਨਾ ਤੇ ਸੱਚ ਤੋਂ ਇਹ ਚੱਲਦੇ ਨੇ ਇਹ ਆਪ ਚਲਕਾਉਂਦੇ ਰਹੇ ਨੇ ਵੀ ਉੱਤੋਂ-ਉੱਤੋਂ ਲੜਿਆ ਕਰਾਂਗੇ ਅੰਦਰੋਂ ਆਪਾਂ ਇਕੱਠੇ ਆਂ ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ ਮੈਂ ਸੱਚ ਦੱਸ ਦੇਣਾ ਲੋਕਾਂ ਨੂੰ ਉਹ ਇੱਕ ਦੂਜਾ ਕੀ ਕਹੀਏ ਹਣੇ ਬਾਰੇ ਹੁਣ ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇੱਥੋਂ ਮਨਪ੍ਰੀਤ ਬਾਦਲ ਅਸੀਂ ਵੀ ਉਹ ਅਸੀਂ ਵੀ ਉਹਦੇ ਨਾਲ ਸੀ ਪੰਜਾਬ ਦਾ ਹੋਕਾ ਦਿੱਤਾ ਸੀ ਹੋਕਾ ਦੇ ਕੇ ਆਪ ਤੁਰ ਗਿਆ ਸੀ ਇਹ ਅਸੀਂ ਇਹ ਕਿੱਧਰ ਚਲੇ ਗਿਆ ਯਾਰ ਅਸੀਂ ਉੱਥੇ ਖੜੇ ਰਹਿ ਗਏ ਪਰ ਕਟੂਕਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ ਜਿੱਥੇ ਗਏ ਸੀ ਘਟਕੜਕਲਾ ਥੋੜੇ ਚੋਂ ਵੀ ਬਹੁਤ ਗਏ ਹੁਣੇ ਉਦੋਂ ਅਸੀਂ ਉੱਥੇ ਖੜੇ ਆ ਅਸੀਂ ਉਹਦੇ ਪਿੰਡ ਜਾ ਕੇ ਸੌ ਚੱਕੀ ਐ ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋਕਾਇਤ ਕਿ ਭਾਜਪਾ ਵੱਲੋਂ ਫਿਰਦਾ ਹੈ ਦੱਸੋ ਜੀ ਉਹਨਾਂ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਵੋਟਾਂ ਦੇ ਦਿਨ ਸੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ ਵੋਟਾਂ ਹਾਰ ਜਾਾਂਗੇ ਅਸੀਂ ਇਹ ਵਿਰੋਧੀਆਂ ਦੀ ਚਾਲ ਲੱਗਦੀ ਹੈ ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ ਅੱਗ ਬੁਝਾਓ 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਫਾਇਰ ਬ੍ਰਿਗੇਡ ਵਾਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਉਹਨੇ ਅੱਗ ਤੇ ਕਾਬੂ ਨਹੀਂ ਪਾਇਆ ਜੀ ਮਹੀਂ ਪਾਰਟੀ ਬਦਲੀ ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚੀ ਜਾਣ ਦੋ ਸੜੀ ਜਾਣ। ਐਂ ਕਰਦੇ ਆ ਤੂੰ। ਕਦੇ ਉਧਰੋਂ ਹੁੰਦੇ ਆ ਕਦੇ ਇਧਰੋਂ ਹੁੰਦੇ ਆ। ਪਾਰਟੀ ਵੀ ਬਦਲ ਲੈਂਦੇ ਸਿੱਧੀ। ਕਦੇ ਤਾਂ ਖੜਜੋ ਕਦੇ ਲੋਕਾਂ ਨਾਲ ਖੜਜੋ। ਕਦੇ ਲੋਕਾਂ ਦੀ ਬੋਲੀ ਜੀ ਬੋਲ ਲਓ ਚਲੋ। ਵੇ ਲੋਕਾਂ ਦੱਸ ਦੋ। ਜੋ ਲੱਗਾਂ ਉਰਦੂ ਦੇ ਸ਼ੇਰ ਖੁਰਦਸ਼ੇ ਮਹਿਫਲੇ ਖਰੂਸ ਲੋਕ ਕਹਿੰਦੇ ਕੀ ਕਹੀ ਜਾਂਦਾ ਇਹ। ਮੈਂ ਤੁਹਾਨੂੰ ਗੱਲ ਦੱਸਦਾ ਇੱਕ ਜਿੱਦੈ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਵਾਸਤੇ ਕਰਦਾ ਸੀ ਉਹਦੇ ਬਠਿੰਡੇ ਸੀ ਅਸੀਂ ਮਨਪ੍ਰੀਤ ਬਾਦਲ ਨਾਲ ਸੀ ਪੀਪੀਪੀ ਵੱਲੋਂ ਪਤਕਰਾਰੀ ਉਹ ਕਹਿੰਦੇ ਬਹੁਤ ਵੱਡੀ ਘਟਨਾ ਹੋ ਗਈ ਪੰਜਾਬ 'ਚ ਜਿੱਦੈ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਕੀ ਕਹਿਣਾ ਚਾਹੋਂਗੇ ਮਨਪ੍ਰੀਤ ਬਾਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ ਉਸ ਵੇਲੇ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ ਹੈ ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕਹਿਣਾ ਚਾਹੋਗੇ ਉਹ ਕਹਿੰਦਾ ਧਰਤੀ ਲਉ ਮੰਗਦੀ ਐ ਲਉ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਜਗਦੀਸ਼ ਭੋਲੇ ਨੇ ਨਾਂ ਲੇਤਾ ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ ਛਾਪਣ ਕਨੀਓ ਖੜੇ ਆ ਦੱਸੋ ਕੋਈ ਆਪਦਾ ਆਪਦਾ ਬਿਆਨ ਆਪਦੇ ਵਾਲੇ ਪਾਸਿਓ ਵੀ ਕੀ ਕਹਿਣਾ ਚਾਹੋਂਗੇ ਜਗਦੀਸ਼ ਭੋਲੇ ਦਾ ਨਿਨਾਂ ਲੈਤਾ ਮਜੀਠੀ ਦਾ ਕਹਿੰਦੇ ਜਦੋਂ علامه اقبال ਨੇ ਲਿਖਿਆ ਕਿ ਕਾਫਲੇ ਲੁੱਟੇ ਹਨ ਰਹਿਬਰੇ ਜਹਾਂ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਕਾਫਲੇ ਜਗਦੀਸ਼ ਭੋਲੇ ਨੇ ਨਾਂ ਲੇਤਾ ਮਜੀਠੀਏ ਦਾ ਕੁਝ ਬੋਲਣਾ ਤਾਂ ਦੱਸ ਦੋ ਜਾਂ ਜਦੋਂ ਫਲਸਤੀਨ ਦੇ ਵਿੱਚ ਯਾਸਰ ਅਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ ਉਹ ਚਲੇ ਗਏ ਜੀ ਪੱਤਰਕਾਰ ਪੱਤਰਕਾਰ ਅਧੀ ਵੀ ਚਲੇ ਗਏ ਤੇ ਬਾਦਲਪਿੰਡ ਨਾਲ ਹੀ ਚਲੇ ਗਿਆ ਮੈਂ ਵੀ ਉਹ ਪਰਲੇ ਪਾਸੇ ਘਰ ਉੱਥੇ ਫਰਮ ਹੋ ਜਾ ਉੱਥੇ ਰਹੇ ਚਲੋ ਰਹਿ ਰਾਤ ਨੂੰ ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਾਂ ਪਾਇਆ ਹੋਇਆ ਸਾਰੇ ਅਖਬਾਰ ਅੰਗਰੇਜ਼ੀ ਦੇ ਹਿੰਦੀ ਦੇ ਪੰਜਾਬੀ ਦੇ ਅ ਉਹ ਤੇ ਕੱਟ ਆਪਦੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪੀਰ ਬਾਦਲ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਮੈਂ ਕੀ ਹੋ ਗਿਆ ਜੀ ਕਹਿੰਦਾ ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੰਸ ਸੀ ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ ਮੈਂ ਕਹਿੰਦਾ ਜੀ ਉਹ ਜਗਦੀਸ਼ ਭੋਲੇ ਬਾਰੇ ਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਬਰਾਂ 'ਚ ਛਾਪਦੀਆਂ ਨਹੀਂ ਜੀ ਦੱਸੋ ਕੀ ਕਰੀਏ ਨਾ ਤੂੰ ਤੁਸੀਂ ਸਿੱਧਾ ਕਹਿ ਦੋ ਯਾਰ ਵੀ ਹਾਂ ਇਹ ਗਲਤ ਹੋ ਗਿਆ ਜਵਾਨੀ ਨੂੰ ਚਿੱਟੇ ਤੇ ਲਾਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਨਾ ਹਾਂ ਹੁਣ ਵੀ ਆ ਕੇ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ ਕਹਿੰਦਾ ਮੈਂ ਤਾਂ ਚੱਲੇ ਗਿਆ ਸੀ ਕਿਹਨੇ ਦਿੱਤਾ ਬਨਵਾਸ ਬਈ ਤੈਨੂੰ ਤੇ ਨਾਲੇ ਤੇਰੇ ਜੇ ਬਨਵਾਸ ਦਿੱਤਾ ਵੀ ਫਿਰ ਤੇਰੇ ਬਨਵਾਸ ਖੋਲਿਆ ਕਿਹਨੇ ਆ ਕਦੋਂ ਬੁਲਾਇਆ ਤੈਨੂੰ ਵੀ ਆ ਜਾ ਬਨਵਾਸ ਕਰੂੰ ਮੈਂ ਕਰ ਹੁਣ ਮੈਂ ਇੱਥੇ ਹੀ ਰਿਹਾ ਕਰੂੰ ਸਬੀਰੋ ਇਹਨਾਂ ਨੇ ਕਿਤੇ ਨਹੀਂ ਰਹਿਣਾ ਇਹਨਾਂ ਨੇ ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਰਹਾਂਗੇ ਇਹਨਾਂ ਤੋਂ ਬਚਿਓ ਆ ਉਂਗਲ ਲਾਉਣ ਵਾਲੇ ਨੇ ਸਾਰੇ ਅਚਨ ਨਹੀਂ ਹੋਰੀ ਸਾਰੇ ਇਹ ਉਂਗਲ ਲਾਉਣ ਵਾਲੇ ਆਏ ਵੀ ਐ ਕਰ ਦਾਂਗੇ ਅਸੀਂ ਵੋਟਾਂ ਮੰਗ ਰਹੇ ਆ ਕੰਮ ਦੇ ਨਾਂ ਤੇ ਵੀ ਆ ਕਰਤਾ ਕਰਾਂਗੇ ਇਹ ਵੋਟਾਂ ਮੰਗ ਰਹੇ ਨੇ ਨਿੰਦ ਕੇ ਨਿੰਦਿਆ ਕਰਕੇ ਵੀ ਆ ਐ ਨਹੀਂ ਤਾਂ ਐ ਨਹੀਂ ਹੋਏ ਨਹੀਂ ਹੈਗਾ ਐ ਨਹੀਂ ਇੱਕ ਗੱਲ ਆ ਉਂਗਲ ਲਾਉਣ ਵਾਲੇ ਹਰੇਕ ਪਿੰਡ 'ਚ ਹੁੰਦੇ ਆ ਤੁਹਾਡੇ ਵੀ ਹੋਣਗੇ 4-5 ਤਾਂ ਉਹਨਾਂ ਤੋਂ ਬੱਚੋ ਬੱਚੋ ਬੜੇ ਘਰ ਪੱਟੇ ਉਹਨਾਂ ਨੇ ਕੋਈ ਪਿੰਡੋਂ ਸ਼ਹਿਰ ਬਾ ਚਲਾ ਗਿਆ ਸ਼ਹਿਰ ਉੱਥੇ ਲਾਲਾ ਜੀ ਦੀ ਦੁਕਾਨ ਤੇ ਜਾ ਕੇ ਉੱਥੇ ਕਿਤੇ ਸ਼ਹਿਦ ਵਾਲਾ ਪੀਪਾ ਪਿਆ ਸੀ ਉਹ ਚੋਂ ਐਂ ਉਂਗਲ ਲਾਈ ਕਹਿੰਦਾ ਬੜਾ ਮਿੱਠਾ ਸ਼ਹਿਦ ਰੱਖਿਆ ਭਈ ਮਖਿਆਲ ਲਾਲਾ ਜੀ ਕਹਿੰਨੇ ਹਾਂਜੀ ਬਾਕੀ ਜਿਹੜਾ ਬੱਚਾ ਹੋਇਆ ਸੀ ਉਹ ਐਂ ਕੰਦ ਨਾ ਪਹੁੰਚਦਾ ਦੁਕਾਨ ਦੀ ਨਾਲ ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ ਮੱਖੀਆਂ ਨੂੰ ਇਕੱਠੀਆਂ ਦੇਖ ਕੇ ਕੋਲਕਿਰਲੀ ਆ ਗਈ ਛਿਪਕਲੀ ਆ ਗਈ ਵੀ ਮੱਖੀਆਂ ਖਾ ਲੈਣੀਆਂ ਕੋਲਕਿਰਲੀ ਨੂੰ ਦੇਖ ਕੇ ਚੂਹਾ ਪੈ ਗਿਆ ਵੀ ਲਾ ਕੋਲਕਿਰਲੀ ਨੂੰ ਖਾ ਲੈਣੀਆਂ ਚੂਹੇ ਨੂੰ ਦੇਖ ਕੇ ਬਿੱਲੀ ਨੇ ਮਾਰੀ ਛਾਲ ਕਹਿੰਦੀ ਚੂਹਾ ਆ ਗਿਆ ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹ ਕਾਇਆ ਸੀ ਲਾਲੇ ਦੇ ਉਹਦੇ ਕੋਲੇ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ ਉਹ ਲਾਲਾ ਜੀ ਨੇ 10 ਕਿਲੋ ਦਾ ਬੱਟਾ ਚੱਕ ਕੇ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ ਉਹ ਕੁੱਤੇ ਦੇ ਮਾਲਕ ਦੇ ਵੱਜਾ ਸਿਰ 'ਚ ਉਹ ਲਹੂ ਲਹਾਨ ਹੋ ਗਿਆ ਲੜਾਈ ਵੱਧ ਗਈ जिने उंगली लगाई सी ओ सारा कोई देख ही ਜਾਂਦਾ ਸੀ ਉਹ ਕਹਿੰਦਾ ਲਾਲਾ ਜੀ ਮੈਨੂੰ ਲੱਗਦਾ ਤੁਹਾਡਾ ਝਗੜਾ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਫਿਰ ਹੁਣ ਲੈ ساری ਦੁਕਾਨਦਾਰੀ ਖਰਾਬ ਕਰ ਗਏ ਇੱਕ ਉਂਗਲ ਲਾ ਕੇ ਇੱਥੋਂ ਬਣੀ ਹੈ ਕਹਾਵਤ ਵੀ ਉਂਗਲ ਲਾਉਣ ਵਾਲੇ ਤੋਂ ਬਚੋ ਯਾਰ ਇਹਨਾਂ ਤੋਂ ਸੁੱਟੜ ਕੀ ਜਾਇਓ 20 ਤਰੀਕ ਨੂੰ ਨਾ ਤੋ ਕੇ ਗੁਰਾਂ ਦਾ ਨਾਮ ਲੈ ਕੇ ਝਾੜੂ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਉਦੀ ਮੋੜਿਆ ਉਹ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨੇ ਤਾਂ ਹੋ ਸਾਦਾ ਕਾਲਾ ਮੋਤੀਆ ਉਤਰਿਆ ਵੇ ਜਾਂ ਚਿੱਟਾ ਮੋਤੀਆ ਉਤਰਿਆ ਵੇ ਅੱਖਾਂ 'ਚ ਐਡੇ ਪਾਪੀ ਨੇ ਦੱਬ ਕੇ ਬਟਨ ਤੁਸੀਂ ਜ਼ਿੰਮੇਵਾਰੀ ਤੁਹਾਡੀ ਖਤਮ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਮੇਰਾ ਮੰਗਾਂ ਤੁਹਾਡੀਆਂ ਅਰਜ਼ੀਆਂ ਡਿੰਪੀ ਦੀਆਂ ਦਸਕਤ ਮੇਰੇ ਐਨਾ ਵਾਦਾ ਕਰਕੇ ਜਾਂਣਾ ਤੁਹਾਡੇ ਨਾਲ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ બોલે સોનહલ બહુત બહુત થાડા ਧੰਨਵਾਦ ਬਹੁਤ ਬਹੁਤ ਪਿਆਰ ਸਤਿਕਾਰ ਤੁਹਾਨੂੰ ਇੰਨੇ ਪਿਆਰ ਨਾਲ ਸੁਣਿਆ ਆਰਾਮ ਨਾ ਜਾਇਓ ਹੌਲੀ ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਔਰ ਮਿਲਦੇ ਰ੍ਹਾਂਗੇ ਬੜੀ ਲੋੜ ਐ ਤੁਹਾਡੀ ਦੇਸ਼ ਨੂੰ ਬੜੀ ਲੋੜ ਐ ਤੁਹਾਡੀ ਪੰਜਾਬ ਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ ਬਹੁਤ ਬਹੁਤ ਧੰਨਵਾਦ ਸਤਿਕਾਰ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਬਹੁਤ ਮਿਹਰਬਾਨੀ ਜਨਾਬ